ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਜਿਤਨੇ ਵੀ ਮਾਈ ਭਾਈ ਪ੍ਰੇਮੀ ਜਨ ਦੂਰੋਂ ਨੇੜਿਓਂ ਚੱਲ ਕਰਕੇ ਰੱਬੀ ਸਰੋਤ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਤੇ ਨਿੱਘੀ ਗੋਦ ਵਿੱਚ ਬੈਠ ਕੇ ਆਨੰਦ ਲੈ ਰਹੇ ਹਾਂ। ਜਿੱਥੇ ਅੰਮ੍ਰਿਤਮਈ Gurbani ਆਪਾਂ ਪਰਸੋਂ ਰੋਜ਼ ਤੋਂ ਸਰਵਣ ਕਰ ਰਹੇ ਹਾਂ, ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਵੱਲੋਂ ਸੇਵਾ ਕੀਤੀ ਗਈ, ਉੱਥੇ ਨਾਲ ਨਾਲ ਹੀ ਮਹਾਂਪੁਰਖਾਂ ਦੀ ਯਾਦ ਮਨਾ ਰਹੇ ਹਾਂ। ਉਹਨਾਂ ਮਹਾਂਪੁਰਖਾਂ ਦੀ ਯਾਦ ਜਿਨ੍ਹਾਂ ਨੂੰ ਬਾਣੀ ਧੰਨ ਕਹਿੰਦੀ ਹੈ। ਸੰਤ ਸਾਰੇ ਹੀ ਸਤਿਕਾਰਯੋਗ ਨੇ, ਕਥਾਵਾਚਕ ਸਾਰੇ ਸਤਿਕਾਰਯੋਗ ਨੇ, ਸਾਧੂ ਸਭ ਸਤਿਕਾਰਯੋਗ ਨੇ। ਸਾਰੀ ਕਲਾਸ ਵਿੱਚ ਸਾਰੇ ਬੱਚੇ ਫੇਲ ਵੀ ਨਹੀਂ ਹੁੰਦੇ ਤੇ ਸਾਰੇ ਪਾਸ ਵੀ ਨਹੀਂ ਹੁੰਦੇ ਹੈਗੇ। ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ ਉਹਨਾਂ ਨੂੰ ਫਿਰ ਜੱਗ ਯਾਦ ਕਰਿਆ ਕਰਦਾ ਹੈ। ਕਾਫੀ ਸਮੇਂ ਤੋਂ ਰਾਗੀ ਸਿੰਘ ਸਾਹਿਬਾਨਾਂ ਤੋਂ ਆਪ ਜੀ ਨੇ ਅੰਮ੍ਰਿਤਮਈ Gurbani ਸਰਵਣ ਕੀਤੀ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਮਹਾਂਪੁਰਖ ਸੰਸਾਰ ਦੇ ਵਿੱਚ ਭਲਾ ਕਰਨ ਵਾਸਤੇ ਆਉਂਦੇ ਨੇ, ਭਲਾ ਕਰਦੇ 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 ਹੀ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦੇ ਨੇ। ਆਪ ਸੁਆਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਧੰਨ ਬਾਬਾ ਈਸ਼ਰ ਸਿੰਘ ਜੀ। ਬਾਬਾ ਈਸ਼ਰ ਸਿੰਘ ਜੀ ਤੋਂ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਜਦੋਂ ਉਹਨਾਂ ਕੋਲ ਗਏ ਨਾ, ਤੇ ਉਹਨਾਂ ਨੂੰ ਵੀ ਪਤਾ ਸੀ ਵੀ ਇਹਨਾਂ ਦੇ ਜੀਵਨ ਵਿੱਚ ਬੜੇ ਪਰਉਪਕਾਰ ਨੇ। ਬਾਬਾ ਅਤਰ ਸਿੰਘ ਜੀ ਨੇ ਪਛਾਣ ਲਿਆ ਵੀ ਆਉਣ ਵਾਲੇ ਸਮੇਂ ਵਿੱਚ ਬਹੁਤ ਸੇਵਾ ਕਰਨੀ ਇਹਨਾਂ ਨੇ। ਰਾੜੇ ਦੀ ਢੱਕੀ ਨੂੰ ਭਾਗ ਲਾਏ। ਸਾਰੀ ਜ਼ਿੰਦਗੀ ਬਾਬਾ ਜੀ ਨੇ ਰਾਜਿਆਂ ਮਹਾਰਾਜਿਆਂ ਜੋਗੀਆਂ ਵਰਗੀ, ਰਾਜ ਮੇ ਰਾਜ ਜੋਗ ਮੈਂ ਜੋਗੀ, ਤਪ ਮੈਂ ਤਪੇਸਰ ਗ੍ਰਹਿਸਤ ਮੈਂ ਭੋਗੀ। ਗੁਰੂ ਨਾਨਕ ਦੇ ਘਰ ਦੇ ਧਰਮ ਦੀ ਪਾਲਣਾ ਕਰਕੇ ਆਪਣਾ ਜੀਵਨ ਜਿਹੜਾ ਸੀ ਉਹ ਲੇਖੇ ਵਿੱਚ ਲਾ ਦਿੱਤਾ।
ਮਹਾਂਪੁਰਖ ਆਖਰੀ ਦੀਵਾਨ ਜਿਹੜੇ ਨੇ ਇੰਗਲੈਂਡ ਦੀ ਧਰਤੀ ਤੇ ਦੇ ਰਹੇ ਨੇ। ਤੇ ਜਦੋਂ ਵੁਲਵਰਹੈਂਪਟਨ ਮਹਾਂਪੁਰਖ ਪਹੁੰਚੇ ਨਾ, ਬੜੇ ਪਿਆਰ ਵਾਲੇ ਮਹਾਂਪੁਰਖਾਂ ਦੀ ਸੰਗਤ, ਕੋਈ ਡਾਕਟਰ, ਕੋਈ ਇੰਜੀਨੀਅਰ, ਆਮ ਸੰਗਤਾਂ ਵੀ ਉਹਨਾਂ ਦੇ ਨਾਲ ਨਾਲ ਤੁਰੀਆਂ ਫਿਰਦੀਆਂ ਨੇ। ਤੇ ਮਹਾਰਾਜ ਜੀ ਡਾਕਟਰ ਨੂੰ ਪੁੱਛਦੇ ਨੇ ਵੀ ਜੇ ਕੋਈ ਇੰਗਲੈਂਡ ਵਿੱਚ ਚੜ੍ਹਾਈ ਕਰ ਜਾਵੇ, ਉਹਦੇ ਸਰੀਰ ਨੂੰ ਜੇ ਇੰਡੀਆ ਭੇਜਣਾ ਹੋਵੇ। ਕਹਿੰਦੇ ਮਹਾਰਾਜ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ? ਕਹਿੰਦੇ ਵੈਸੇ ਪੁੱਛ ਰਹੇ ਵੀ ਜੇ ਕੋਈ ਭਾਣਾ ਵਾਪਰ ਜਾਵੇ ਤੇ ਉਹਦੇ ਸਰੀਰ ਨੂੰ ਇੰਡੀਆ ਭੇਜਣਾ ਹੋਵੇ। ਕਹਿੰਦੇ ਭੇਜਿਆ ਜਾਏਗਾ। ਕਹਿੰਦੇ ਕੋਈ ਗੱਲ ਨਹੀਂ। ਫਿਰ ਵੁਲਵਰਹੈਂਪਟਨ ਜਦੋਂ ਰਾਤ ਦਾ ਦੀਵਾਨ ਲਾਇਆ ਮਹਾਂਪੁਰਖਾਂ ਨੇ, ਆਖਰੀ ਦੀਵਾਨ ਸੀਗਾ। ਮਹਾਂਪੁਰਖਾਂ ਦੇ ਪੰਜਾਹ ਸਾਲਾਂ ਦੇ ਵਿੱਚ ਜਿਤਨੇ ਵੀ ਦੀਵਾਨ ਹਨ, ਅਲੱਗ-ਅਲੱਗ ਟੇਪਾਂ ਪਈਆਂ ਨੇ, YouTube ਤੇ ਦੀਵਾਨ ਪਏ ਨੇ। ਸਾਰੇ ਦੀਵਾਨਾਂ ਦੇ ਵਿੱਚ ਮਹਾਂਪੁਰਖਾਂ ਨੇ ਕਦੇ ਕਿਸੇ ਦੀ ਵਡਿਆਈ ਨਹੀਂ ਕੀਤੀ, ਨਿੰਦਿਆ ਨਹੀਂ ਕੀਤੀ। ਆਪਣੀ ਮਸਤੀ ਦੇ ਨਾਲ ਰੱਬ ਨੂੰ ਰੱਬ ਨੂੰ ਬਾਣੀ ਦੇ ਨਾਲ ਮੋਹ ਲਿਆ ਸੀਗਾ। ਤੇ ਜਦੋਂ ਕੀਰਤਨ ਕਰਦੇ ਸਨ ਨਾ, ਸਭ ਕੁਝ ਸੁੰਨਸਾਨ ਹੋ ਜਾਂਦੀ ਸੀ, ਗਲੀ ਦੇ ਕੱਖ ਵੀ ਸੁੰਨੇ ਹੋ ਜਾਂਦੇ ਸਨ। ਤੇ ਰਾੜੇ ਵਾਲੇ ਮਹਾਂਪੁਰਖਾਂ ਨੇ ਜਦੋਂ ਆਖਰੀ ਧਾਰਨਾ ਪੜ੍ਹੀ, ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਜਿਹੜੇ ਸੱਚਖੰਡ ਪਿਆਨਾ ਕਰ ਗਏ ਨੇ, ਫਿਰ ਉਹ ਉਹਨਾਂ ਦਾ ਜੀਵਨ ਸੁਣਾਉਂਦੇ ਨੇ, ਨਾਲੇ ਆਖਰੀ ਧਾਰਨਾ ਵੀ ਪੜ੍ਹਦੇ ਪਏ ਸਨ। ਪਿਆ ਪੁਰਾਣਾ ਚੋਲਾ ਦਿਨ ਥੋੜੇ ਰਹਿ ਗਏ। ਪਰ ਇੰਨਾ ਨਹੀਂ ਸੀ ਪਤਾ ਵੀ ਉਹ ਆਪ ਵੀ ਆਪਣੇ ਪਿਓ ਦੀ ਯਾਦ ਮਨਾਉਂਦੇ ਮਨਾਉਂਦੇ ਪੁੱਤਰ ਵੀ ਆਪਣੇ ਪਿਓ ਦੇ ਵਿੱਚ ਲੀਨ ਹੋ ਜਾਵੇਗਾ। ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੀ ਗੱਲ ਕਰੀ, ਕਿੱਡਾ ਜੀਵਨ ਸੀਗਾ। ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ। ਦੁਨੀਆ ਤੇ ਰੱਬ ਦੇ ਭੇਜੇ ਸਾਧੂ ਤੇ ਬਹੁਤ ਨੇ। ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਹੋਤੀ ਮਰਦਾਨ ਵਾਲੇ, ਇਹ ਸਾਧੂ ਕੋਈ ਧਰੇ ਪਏ ਨੇ? ਅੱਜ ਲੱਭ ਕੇ ਵੇਖੋ ਕੋਈ ਸਾਧੂ। ਨਿੰਦਿਆ ਕਰਨੀ ਬੜੀ ਸੌਖੀ ਹੈ ਚੈਨਲਾਂ ਤੇ, ਲੋਕ ਕਰ ਰਹੇ ਨੇ, ਆਪਣੇ ਕਰਮ ਭੋਗ ਰਹੇ ਨੇ, ਪਰ ਸਾਧੂ ਦਾ ਕੰਮ ਹੈ ਭਲਾ ਹੀ ਕਰਨਾ, ਭਲਾ ਹੀ ਕਰਨਾ। ਬਾਬਾ ਬਲਜਿੰਦਰ ਸਿੰਘ ਜੀ ਦੇਖੋ, ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦਾ ਜੀਵਨ ਬਾਬਾ ਕਿਸ਼ਨ ਸਿੰਘ ਵਿੱਚ ਨਜ਼ਰ ਆਇਆ। ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਤੋਂ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਦਾ ਜੀਵਨ ਨਜ਼ਰ ਆਇਆ। ਬਾਬਾ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ, ਐਵੇਂ ਦੇ ਸਾਧੂ ਕੋਈ ਧਰੇ ਪਏ ਨੇ ਗੁਰਮੁਖ ਪਿਆਰਿਓ? ਜਾਣ ਤੋਂ ਪਹਿਲਾਂ ਕਹਿ ਦੇਣ ਐਸ ਤਰੀਕ ਨੂੰ ਮੈਂ ਇੰਨੇ ਵਜੇ ਚੋਲਾ ਛੱਡ ਦੇਣਾ ਭਾਈ, ਇਹ ਧਰੀਆਂ ਨੇ ਗੱਲਾਂ ਕੋਈ? ਬਾਬਾ ਵਰਿਆਮ ਸਿੰਘ ਨੇ ਲਿਖ ਕੇ ਰੱਖ ਦਿੱਤਾ ਜਾਣਾ ਸੱਚਖੰਡ ਨੂੰ ਭਾਈ।
ਤੇ ਬਾਬਾ ਬਲਜਿੰਦਰ ਸਿੰਘ ਜੀ ਇਸ਼ਾਰੇ ਇਸ਼ਾਰੇ ਜੀ ਦੱਸੀ ਗਏ ਨੇ, ਮੈਂ ਨਹੀਂ ਕੇਕ ਕੱਟਣਾ, ਕਹਿੰਦੇ ਹੁਣ ਕੋਈ ਕੇਕ ਨਾ ਲੈ ਕੇ ਆਇਓ। ਇਹ ਉਹਨਾਂ ਦੇ ਅਨੁਭਵੀ ਬਚਨ ਸੀ। ਫਿਰ ਕਹਿੰਦੇ ਰਾੜਾ ਸਾਹਿਬ ਸੈਕਟਰੀ ਅਨਾਉਂਸਮੈਂਟ ਕਰਦਾ ਪਿਆ ਵੀ ਮੌਜੂਦਾ ਮੁਖੀ। ਉਹ ਕਹਿੰਦੇ ਕੀ ਭਾਈ ਤੂੰ ਪੰਜਾਹ ਵਾਰੀ ਕਹਿ ਚੁੱਕਾ ਮੌਜੂਦਾ ਮੁਖੀ, ਮੌਜੂਦਾ ਮੁਖੀ। ਕਹਿੰਦੇ ਮੈਂ ਸੇਵਾਦਾਰ ਹਾਂ, ਮੌਜੂਦਾ ਮੁਖੀ ਕੋਈ ਨਹੀਂ ਹੈਗਾ। ਪਤਾ ਸੀ ਉਹਨਾਂ ਨੂੰ ਥੋੜੇ ਸਮੇਂ ਬਸ ਉਹ ਦੋ ਚਾਰ ਘੰਟਿਆਂ ਬਾਅਦ ਹੀ ਉਹ ਸਰੀਰ ਛੱਡ ਗਏ ਨੇ। ਸਤਿਗੁਰੂ ਕਹਿੰਦੇ ਇਹੋ ਜਿਹੇ ਸਤਪੁਰਸ਼ ਜਿਹੜੇ ਆਉਂਦੇ ਨੇ ਨਾ, ਉਹ ਸਰੀਰ ਕਰਕੇ ਤੇ ਸਾਡੇ ਵਰਗੇ ਹੁੰਦੇ ਨੇ, ਪਰ ਕਰਮਾਂ ਕਰਕੇ ਸਾਡੇ ਵਰਗੇ ਨਹੀਂ ਹੋਇਆ ਕਰਦੇ। ਉਹ ਕਰਮ ਕਮਾ ਕੇ ਆਇਆ ਕਰਦੇ ਨੇ। ਜੈ ਭੇਜੈ ਤੈ ਜਾਵਾਂ, ਜਿੱਥੇ ਭੇਜਦਾ ਨਾ Waheguru ਡਿਊਟੀ ਲਾ ਕੇ, ਫਿਰ ਉੱਥੇ ਉਹ ਥੰਮ ਬਣ ਕੇ ਸੇਵਾ ਨਿਭਾਉਂਦੇ ਨੇ। ਰੱਬ ਦੇ ਪਿਆਰਿਆਂ ਨੂੰ ਰੱਬ ਜਾਣੀਏ। ਰੱਬ ਦੇ ਪਿਆਰੇ ਜਿਹੜੇ ਨੇ ਨਾ, ਉਹ ਰੱਬ ਵਰਗੇ ਹੀ ਹੋਇਆ ਕਰਦੇ ਨੇ। ਉਹਨਾਂ ਦੇ ਵਿੱਚੋਂ ਝਲਕ ਆ ਜਾਂਦੀ ਏ ਸੇਵਾ ਸਿਮਰਨ ਦੀ, ਭਾਵਨਾ ਦੀ। ਅੱਜ ਜੇ ਸਾਡੇ ਅੰਦਰ ਤੁਸ਼ਕੀ ਪਿਆਰ ਹੈ ਨਾ, ਇਹ ਉਹਨਾਂ ਮਹਾਂਪੁਰਖਾਂ ਦੀ ਬਦੌਲਤ ਹੈ। ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ, ਸਾਰੇ ਹੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਨੇ। ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੋੜਦਾ ਨਹੀਂ ਨਾ, ਤੋੜਦਾ ਹੈ, ਉਹ ਕਦੇ ਸੰਤ ਵੀ ਨਹੀਂ ਹੋ ਸਕਦਾ ਹੈਗਾ, ਉਹ ਭਾਈ ਵੀ ਨਹੀਂ ਹੋ ਸਕਦਾ। ਤੇ ਜਿਹੜੇ ਰੱਬ ਦੇ ਪਿਆਰੇ ਰੱਬ ਨਾਲ ਜੋੜਦੇ ਨਾ, ਸਤਿਗੁਰੂ ਕਹਿੰਦੇ ਨੇ ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ,
ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ,
ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ,
ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ
ਵਾਹ ਬਖਸ਼ੀਆਂ ਰੂਹਾਂ ਵਾਲੇ, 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 ਬਖਸ਼ੀਆਂ ਰੂਹਾਂ।
ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਾਹ ਵਾਹ। ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਸੰਸਾਰ ਦੇ ਵਿੱਚ ਵਿਰਲੇ ਵਿਰਲੇ ਹੋਇਆ ਕਰਦੇ ਨੇ ਜਿਹੜੇ ਰੱਬ ਦੇ ਪਿਆਰੇ ਨੇ। ਰੱਬ ਦੇ ਪਿਆਰਿਆਂ ਦੇ ਅੰਦਰ ਭਾਵਨਾ ਹੋਇਆ ਕਰਦੀ ਆਪਣੇ ਸਾਹਿਬਾ ਪ੍ਰਤੀ, ਆਪਣੇ ਗੁਰੂ ਪ੍ਰਤੀ। ਇੱਥੇ ਵੀ ਬਾਬਾ ਬਲਜਿੰਦਰ ਸਿੰਘ ਜੀ ਦੋ ਵਾਰੀ ਆਏ ਨੇ, ਬੜਾ ਨੇੜੇ ਤੋਂ ਹੋ ਕੇ ਤੱਕਿਆ, ਕੋਈ ਦੁਨਿਆਵੀ ਗੱਲ ਦੇ ਵਿੱਚ ਉਹਨਾਂ ਦਾ ਰੁਝੇਨ ਹੀ ਨਹੀਂ ਹੈਗਾ। ਰੱਬ ਦੀ ਗੱਲ, ਰੱਬ ਦੀ ਗੱਲ, ਸੰਤ ਮਹਾਰਾਜ ਆ ਕਿਹਾ ਕਰਦੇ ਸਨ। ਆਖਰੀ ਦੀਵਾਨ ਵੀ ਉਹਨਾਂ ਦਾ ਸੁਣ ਕੇ ਵੇਖੋ, ਮਹਾਂਪੁਰਖਾਂ ਦੀ ਉਪਮਾ ਹੀ ਕਰ ਰਹੇ ਨੇ ਵੀ ਬਾਬਾ ਜੀ ਇੰਜ ਕਹਿੰਦੇ ਸੀ, ਬਾਣੀ ਇੰਜ ਪੜ੍ਹੋ, ਬਾਣੀ ਨੂੰ ਇੰਜ ਭਾਈ ਸਮਝ ਨਾ ਆਏ। ਫਿਰ ਆਪ ਸੇਵਾ ਕੀਤੀ, ਕਿੰਨੀ ਨਿਮਰਤਾ ਸੀ, ਕਦੇ ਕੁਝ ਕਹਿੰਦਾ ਸੀ ਇਹ ਟਕਸਾਲ ਦੇ ਮੁਖੀ ਨੇ ਰਾੜਾ ਸਾਹਿਬ ਦੇ, ਕਿੰਨੀ ਵੱਡੀ ਗੱਲ ਸੀਗੀ। ਤੇ ਜਦੋਂ ਹੁਣ ਉਹਨਾਂ ਦੇ ਗੁਣ ਪਤਾ ਲੱਗਦੇ ਨੇ ਨਾ, ਲੋਕ ਤਾਹਾਂ ਮਾਰ ਮਾਰ ਰੋਂਦੇ ਨੇ, ਯਾਰ ਇੰਨੇ ਗੁਣ ਸਨ ਬਾਬੇ ਬਲਜਿੰਦਰ ਸਿੰਘ ਹੋਣਾ ਦੇ ਵਿੱਚ।
ਵਾਹ
Gurbani ਦਾ ਲੱਥਾ ਕਰਕੇ ਸਾਰਾ ਇੱਕ ਮਾਈਕ੍ਰੋਵੇਵ ਸੌਫਟਵੇਅਰ ਬਣਾ ਦੇਣਾ, ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਇਹ ਸਾਡੀ ਧਾਰਮਿਕ ਸੰਸਥਾਵਾਂ ਦੇ ਕੰਮ ਨੇ। ਜਿਨ੍ਹਾਂ ਲੋਕਾਂ, ਜਿਹੜੇ ਲੋਕ ਸੰਤਾਂ ਨੂੰ ਮਾੜਾ ਕਹਿੰਦੇ ਨੇ, ਵੇਖੋ ਤੁਸੀਂ ਕਿੱਡੀਆਂ ਕਮਾਈਆਂ ਨੇ ਉਹਨਾਂ ਦੀਆਂ। ਤੇ ਬਾਬਾ ਬਲਜਿੰਦਰ ਸਿੰਘ ਜੀ, ਭਾਈ ਨੰਦ ਲਾਲ ਜੀ, ਭਾਈ ਗੁਰਦਾਸ ਜੀ, ਫਿਰ ਕਿੰਨਾ ਇਤਿਹਾਸ, ਕਿੰਨੀ ਬਾਣੀ ਅੱਜ ਦਰਬਾਰ ਸਾਹਿਬ ਦੇ ਵਿੱਚ ਜਿਹੜੀ Gurbani ਦਾ ਉਲੱਥਾ ਟਰਾਂਸਫਰ ਹੁੰਦਾ ਹੈ, ਪੰਜਾਬੀ ਤੋਂ ਅੰਗਰੇਜ਼ੀ, ਹਿੰਦੀ, ਉਹ ਸਾਰਾ ਮਾਈਕਰੋ ਸੌਫਟਵੇਅਰ ਬਾਬਾ ਜੀ ਦਾ ਚੱਲਦਾ ਹੈ।
ਵਾਹ
ਕਿੱਡਾ ਦਿਮਾਗ ਸੀ ਉਹਨਾਂ ਦਾ। ਕਹਿੰਦੇ ਮੈਂ ਗੁਟਕੇ ਵਾਸਤੇ ਗਿਆ ਵੀ ਗੁਟਕੇ ਸਾਹਿਬ ਛਪਾਣੇ ਨੇ ਲੁਧਿਆਣੇ ਤੋਂ, ਵੱਡੇ ਮਹਾਰਾਜ ਜੀ ਬਾਬਾ ਕਿਸ਼ਨ ਸਿੰਘ ਹੋਣਾ ਨੇ ਭੇਜਿਆ ਵੀ ਜਾਓ ਭਾਈ। ਕਹਿੰਦੇ ਜਦੋਂ ਉੱਥੇ ਜਾ ਕੇ ਦੇਖਿਆ ਵੀ ਕਹਿੰਦੇ ਕੰਮ ਤੇ ਕੋਈ ਔਖਾ ਨਹੀਂ ਹੈਗਾ, ਆਹ ਕੰਪਿਊਟਰ ਹੀ ਸਿੱਖਣਾ ਪੈਣਾ। ਕਹਿੰਦੇ ਫਿਰ ਉਦੋਂ ਹੀ ਦਿਮਾਗ ਵਿੱਚ ਇਹ ਗੱਲ ਰੱਖ ਲਈ ਸੀ ਵੀ ਇਹ ਕੰਮ ਆਪ ਕਰਨੇ ਨੇ।
ਅੱਜ ਵੇਖੋ ਬਾਣੀ ਨਾਲ ਕਿੰਨਾ ਛੇੜਛਾੜ ਹੋ ਰਿਹਾ, ਕਿੰਨੇ ਸਰੂਪ ਗਾਇਬ ਕਰੀ ਜਾਂਦੇ ਨੇ, ਪਰ ਜਿਹੜੀ ਇੰਟਰਨੈਟ ਤੇ ਇੱਕ ਵਾਰੀ ਚੀਜ਼ ਚੜ੍ਹ ਗਈ ਨਾ, ਉਤਰਨੀ ਨਹੀਂ ਹੈਗੀ, ਉਹਦੇ ਜੁਗਾਂ ਜੁਗਾਂ ਤੱਕ ਰਹਿ ਜਾਣੀ ਹੈ। ਤੇ ਧੰਨ ਬਾਬਾ ਬਲਜਿੰਦਰ ਸਿੰਘ ਜੀ ਆਖਰੀ ਬੋਲ ਵੀ ਆਪਣੇ ਮੁਰਸ਼ਦ ਜਿਹੜਾ ਉਹਨਾਂ ਨੇ ਰਾੜਾ ਸਾਹਿਬ ਬਣਾਇਆ, ਉੱਥੇ ਬੈਠ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਪਮਾ ਕਰਦੇ ਕਰਦੇ ਥੋੜੇ ਸਮੇਂ ਬਾਅਦ ਹੀ ਬਿਆਨਾ ਕਰ ਗਏ। ਤੇ ਮਹਾਂਪੁਰਖਾਂ ਨੂੰ ਨਾ ਗੱਡੀ ਵਿੱਚ ਜਾਂਦਿਆਂ ਪੁੱਛਦੇ ਨੇ, ਬਾਬਾ ਜੀ ਕਿਹੜੇ ਹਸਪੀਟਲ ਲੈ ਚੱਲੀਏ? ਡੇਢ ਦੋ ਕੀ ਦਾ ਟਾਈਮ ਹੈ। ਕਹਿੰਦੇ ਤੁਹਾਡੀ ਮਰਜ਼ੀ, ਹੁਣ ਜਿੱਥੇ ਲਿਜਾਣਾ ਲੈ ਜਿਓ। ਸੈਕਟਰੀ ਸਾਹਿਬ ਦੱਸਦੇ ਨੇ ਉੱਥੋਂ ਦੇ, ਉਹ ਗੱਲ ਇੰਟਰਵਿਊ 'ਚ ਦੱਸ ਰਹੇ ਸੀ, ਕਹਿੰਦੇ ਜਦੋਂ ਅਸੀਂ ਸਾਹਨੇਵਾਲ ਕ੍ਰੋਸ ਕੀਤਾ ਨਾ, ਅਸੀਂ ਕਿਹਾ ਬਾਬਾ ਜੀ ਇੱਥੇ ਦਿਖਾ ਲਈਏ, ਉਹ ਬਾਣੀ ਪੜ੍ਹੀ ਜਾਂਦੇ ਨੇ, ਸਮਾਪਤੀ ਹੋਈ ਤੇ ਫਿਰ ਹੱਥ ਲਾਤਾ, ਕਹਿੰਦੇ ਭਾਈ ਜਿੱਥੇ ਮਰਜ਼ੀ ਦਿਖਾ ਲਿਓ ਜੀ। ਇਹ ਬੋਲ ਸੀਗੇ। ਐਵੇਂ ਥੋੜੀ ਫਕੀਰ ਬਣਿਆ ਜਾਂਦਾ ਗੁਰਮੁਖ ਪਿਆਰਿਓ, ਕੋਈ ਕਰਮ ਹੋਇਆ ਕਰਦੇ ਨੇ। ਉਹ ਸਾਧੂ ਧੁਰ ਦਰਗਾਹ ਆਉਂਦੇ ਨੇ, ਸਾਧੂ ਧੁਰ ਦਰਗਾਹ ਆਉਂਦੇ ਨੇ,
ਸਾਧੂ ਤੁਰ ਦਰਗਾਹ ਆਉਂਦੇ ਨੇ, ਸਾਧੂ ਤੁਰ ਦਰਗਾਹ ਆਉਂਦੇ ਨੇ, ਉਹ ਸਾਧੂ ਤੁਰ ਦਰਗਾਹੋਂ ਆਉਂਦੇ ਨੇ, ਸਾਧੂ ਤੁਰ ਦਰਗਾਹੋਂ ਆਉਂਦੇ ਨੇ,
ਸਾਧੂ ਧੁਰ ਦਰਗਾਹ ਆਉਂਦੇ, ਦੁਨੀਆ ਦੇ ਤਾਰਨੇ ਨੂੰ ਧੁਰ ਦਰਗਾਹ ਜੀ ਦੁਨੀਆ ਦੇ ਤਾਰਨੇ ਨੂੰ।
ਬਾਬਾ ਉਹ ਸਾਧੂ ਤੁਰ ਦਰਗਾਹੋਂ ਆਉਂਦੇ ਨੇ, ਦੁਨੀਆ ਦੇ ਤਾਰਨੇ ਨੂੰ, ਸਾਧੂ ਤੁਰ ਦਰਗਾਹੋਂ ਆਉਂਦੇ ਨੇ, ਦੁਨੀਆ ਦੇ ਤਾਰਨੇ ਨੂੰ, ਸਾਧੂ ਤੁਰ ਦਰਗਾਹੋਂ ਆਉਂਦੇ ਨੇ, ਦੁਨੀਆ ਦੇ ਤਾਰਨੇ ਨੂੰ, ਸਾਧੂ ਤੁਰ ਦਰਗਾਹੋਂ ਆਉਂਦੇ ਨੇ, ਦੁਨੀਆ ਦੇ ਤਾਰਨੇ ਨੂੰ।
ਪਿਆਰੇ ਜੀ ਦੁਨੀਆ ਦੇ ਤਾਰਨੇ ਨੂੰ, ਪਿਆਰੇ ਜੀ ਦੁਨੀਆ ਦੇ ਤਾਰਨੇ ਨੂੰ,
ਬਾਬਾ ਪਿਆਰੇ ਜੀ ਦੁਨੀਆ ਦੇ ਤਾਰਨੇ ਨੂੰ, ਪਿਆਰੇ ਜੀ ਦੇ ਤਾਰਨੇ ਨੂੰ, ਪਿਆਰੇ ਜੀਓ, ਦੁਨੀਆ ਦੇ ਤਾਰਨੇ ਨੂੰ, ਪਿਆਰੇ ਜੀ, ਦੁਨੀਆ ਦੇ ਤਾਰਨੇ ਨੂੰ।
ਸਾਧੂ ਧੁਰ ਦਰਗਾਹ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ, ਧੁਰ ਦਰਗਾਹ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ।
ਸਾਧੂ ਧੁਰ ਦਰਗਾਹ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ, ਸਾਧੂ ਧੁਰ ਦਰਗਾਹ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ, ਸਾਧੂ ਧੁਰ ਦਰਗਾਹ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ, ਸਾਧੂ ਧੁਰ ਦਰਗਾਹ ਆਉਂਦੇ ਨੇ ਦੁਨੀਆ ਦੇ ਤਾਰਨੇ ਨੂੰ।
ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਸਾਧੂ ਰੱਬ ਦਾ ਰੂਪ ਹੋਇਆ ਕਰਦੇ ਨੇ, ਕਿਣਕਾ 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 ਦੇ ਕੇ ਨਾ ਕਿਸੇ ਨੂੰ ਕੁਝ ਕਹਿ ਦੇਣਾ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ। ਪਰ ਸੱਚੀ ਗੱਲ ਏ, ਰਾੜੇ ਵਾਲੇ ਸੰਤ ਤਾਂ ਆਪਾਂ ਨੂੰ ਪਤਾ ਹੀ ਸੀ ਵੀ ਉਹ ਆਪ ਅਭੇਦ ਪੁਰਸ਼ ਸਨ, ਪਰ ਬਾਬਾ ਬਲਜਿੰਦਰ ਸਿੰਘ ਜੀ ਨੂੰ ਕੋਈ ਨਹੀਂ ਸੀ ਕਹਿ ਸਕਦਾ ਹੈਗਾ। ਉਹ ਤੁਰਦੇ ਫਿਰਦੇ ਹੀ ਇੰਜ ਪ੍ਰਚਾਰ ਕਰੀ ਜਾਂਦੇ ਸੀਗੇ। ਇੰਨਾ ਸਾਦਾ ਜੀਵਨ ਤੇ ਸਾਰਿਆਂ ਨਾਲ ਇੱਕ ਮਾਈਕ, ਕਿਸੇ ਨਾਲ ਕੋਈ ਵੀ ਨਹੀਂ ਵੀ ਮਨ ਚੀਰਖਾ ਦ્વੈਸ਼ ਨਾ ਨਾ। ਦੀਵਾਨ ਵੀ ਉਹਨਾਂ ਦੇ ਸੁਣ ਕੇ ਵੇਖੋ ਭਾਈ ਕਿੰਨਾ ਰਸ ਹੈ ਦੀਵਾਨਾਂ ਦੇ ਵਿੱਚ। ਬਚਪਨ ਤੁਰਿਆ ਤੇ ਆਖਰੀ ਸਾਹ ਵੀ ਆਪਣੇ ਮੁਰਸ਼ਿਦ ਦੇ ਕੋਲ ਜਾ ਕੇ ਲਿਆ ਵੀ ਮਹਾਰਾਜ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਫਿਰ ਸਰੀਰ ਰਾੜਾ ਸਾਹਿਬ ਦੇ ਵਿੱਚ ਉਹਨਾਂ ਦਾ ਸੰਸਕਾਰ ਹੋਇਆ। ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ। ਆਪਣੇ ਵਰਗੇ ਸਨ ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਨੇ ਬਚਨ ਕਮਾ ਲਿਆ ਤੇ ਉਹ ਅੱਜ ਦੁਨੀਆ ਦੇ ਵਿੱਚ ਇੱਕ ਹਸਤੀ ਬਣ ਗਏ। ਆਪਾਂ ਵੀ ਬਣ ਸਕਦੇ ਹਾਂ। ਕਦੋਂ? ਜਦੋਂ ਨਿੰਦਿਆ ਤੋਂ ਰਹਿਤ ਹੋਵਾਂਗੇ, ਚੁਗਲੀ ਛੱਡਾਂਗੇ। ਹਰ ਬੰਦੇ ਦੀ ਆਪਾਂ ਨਿੰਦਿਆ ਚੁਗਲੀ ਕਰੀ ਜਾਵਾਂਗੇ, ਸਾਡਾ ਭਲਾ ਨਹੀਂ ਹੋ ਸਕਦਾ। ਚੰਗਿਆਈ, ਜੇ ਚੰਗੇ ਕਰਮ ਕਰੀਏ ਤੇ ਚੰਗਿਆਈ ਆ ਜਾਂਦੀ ਹੈ। ਇੱਕ ਦੀ ਚੁਗਲੀ ਕਰਾਂਗੇ, ਦਸਾਂ ਦੀ ਆਪਣੇ ਆਪ ਹੋ ਜਾਵੇਗੀ। ਤੇ ਰਾੜੇ ਵਾਲੇ ਮਹਾਂਪੁਰਖਾਂ ਨੇ, ਮੈਂ ਵੀ ਆਪਣੀ ਜ਼ਿੰਦਗੀ 'ਚ ਬੜਾ ਹੀ ਸੰਕੋਚ ਕੀਤਾ ਵੀ ਚੁਗਲੀ ਨਾ ਹੋਵੇ, ਨਾ ਕੀਤੀ ਹੈ ਨਾ ਕਰਨੀ ਹੈ। ਤੇ ਮੇਰੇ ਸਤਿਗੁਰੂ ਬੜੇ ਬੇਅੰਤ ਨੇ। ਅੱਜ ਵੇਖੋ ਕਿੱਡੀਆਂ ਬਖਸ਼ਿਸ਼ਾਂ ਨੇ। ਸੰਗਤ ਭਾਵੇਂ ਸੁਆਇਆ, ਪਰ ਗੁਰੂ ਨਾਨਕ ਦਾ ਦਰਬਾਰ ਤੇ ਉਹੀ ਹੈ ਨਾ, ਗੱਲ ਤੇ ਉਹੀ ਹੈ ਨਾ।
ਗੱਲ ਉਹੀ ਹੈ, ਬਸ ਇਹੀ ਹੈ ਵੀ ਸੱਚੇ ਪਾਤਸ਼ਾਹ ਤੇਰੇ ਚਰਨਾਂ ਵਿੱਚ ਰਹਿ ਕੇ ਜੀਵਨ ਲੰਘ ਜਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਆਓ, ਉਹਨਾਂ ਮਹਾਂਪੁਰਖਾਂ ਦੀਆਂ ਯਾਦਾਂ ਨੇ ਅੱਜ ਸਾਨੂੰ ਇੱਕ ਬੜਾ ਵੱਡਾ ਦਿਨ ਦਿੱਤਾ ਹੈ, ਜਿਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਚਰਨਾਂ ਵਿੱਚ ਬੈਠ ਕੇ ਉਹਨਾਂ ਦੀ ਯਾਦ ਵੇਖੋ, ਭਾਵੇਂ ਉਹ ਨਹੀਂ ਹੈਗੇ ਨਾ, ਉਹ ਫੇਰ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਗਏ ਨੇ। ਤੇ ਆਪਾਂ ਕਿਉਂ ਨਾ ਉਹਨਾਂ ਵਰਗੇ, ਉਹਨਾਂ ਨੇ ਵੀ ਬਾਣੀ ਤੋਂ ਆਪਣਾ ਜੀਵਨ ਲਿਆ ਸੀ ਤੇ ਆਪਾਂ ਵੀ ਬਾਣੀ ਤੋਂ ਆਪਣਾ ਜੀਵਨ ਲੈ ਕੇ ਉਹਨਾਂ ਵਰਗੇ ਬਣੀਏ ਭਾਈ। ਆਓ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਫੌਜਾ ਸਿੰਘ ਜੀ ਸਾਗਰ, ਜਿਨ੍ਹਾਂ ਦੇ ਇਲਾਕੇ ਵਿੱਚ ਅੱਜ ਬੜਾ ਹੜ੍ਹ ਆਇਆ ਹੋਇਆ ਹੈ। ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਕੁਝ ਇਲਾਕਿਆਂ ਵਿੱਚ, ਕੁਝ ਗੁਰਦਾਸਪੁਰ ਦੀ ਧਰਤੀ ਦੇ, ਸਤਿਗੁਰੂ ਰਹਿਮਤਾਂ ਕਰੇ ਭਾਈ, ਇਹ ਵੀ ਅਕਾਲ ਪੁਰਖ ਦੇ ਹੈ ਤੇ ਹੁਕਮ ਅਨੁਸਾਰ ਹੀ ਹੈ। ਪਰ ਜਿਹੜਾ ਜੀਆਂ ਨੇ ਕਿਨਕਾ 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 ਜੋੜ ਕੇ ਆਪਣੇ ਘਰ-ਬਾਰ ਬਣਾਏ ਨੇ ਨਾ, ਉਹਨਾਂ ਨੂੰ ਪੁੱਛ ਕੇ ਵੇਖੋ ਉਹਨਾਂ ਦੇ ਮਨ ਤੇ ਕੀ ਹਾਲਾਤ ਨੇ। ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ। ਵਿਦੇਸ਼ਾਂ ਵਿੱਚ ਬੈਠੇ ਆ, ਕੋਈ ਸੌ ਸੌ, ਪੰਜਾਹ ਪੰਜਾਹ, ਦੋ ਦੋ ਸੌ, ਪੰਜ ਪੰਜ ਸੌ ਡਾਲਰ ਉਹਨਾਂ ਦੇ ਪਰਿਵਾਰਾਂ ਨੂੰ ਭੇਜੋ, ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਆਪਾਂ ਸਾਰਾ ਕੁਝ ਤੇ ਨਹੀਂ ਕਰ ਸਕਦੇ। ਜਿਹਦਾ ਅੱਜ ਇੱਕ ਘਰ ਢਹਿ ਜਾਵੇ, ਇੱਕ ਮਕਾਨ ਬਣਾਉਣਾ ਹੋਵੇ ਤੇ ਦੋ ਚਾਰ ਲੱਖ ਰੁਪਏ ਦੀ ਲੋੜ ਹੈ, ਤੇ ਜਿਹਦਾ ਮਕਾਨ ਦੇ ਵਿੱਚ ਸਮਾਨ ਪਿਆ ਹੋਵੇ, ਅੱਜ ਇੱਕ ਬੈੱਡ ਲੈਣਾ ਹੋਵੇ ਤੇ ਪੱਚੀ ਤੀਹ ਹਜ਼ਾਰ ਰੁਪਈਆ ਚਾਹੀਦਾ ਬੈੱਡ ਲੈਣ ਵਾਸਤੇ। ਤੇ ਘਰਾਂ ਦੇ ਘਰ ਹੀ ਪਿਆਰਿਓ ਰੁੜ ਗਏ ਨੇ, ਕੱਪੜੇ ਰੁੜ ਗਏ, ਬਸਤਰ ਰੁੜ ਗਏ, ਸਾਰਾ ਘਰ ਦਾ ਫਰਨੀਚਰ ਖਰਾਬ ਹੋ ਗਿਆ, ਘਰਾਂ ਦੇ ਘਰ ਖਰਾਬ ਹੋ ਗਏ, ਖੱਜਲ ਹੋ ਗਏ। ਉਹ ਲੋਕਾਂ ਨਾਲ ਵੇਖੋ, ਉਹਨਾਂ ਲੋਕਾਂ ਨੇ ਕਿੱਡਾ ਪਹਿਲਾਂ ਚੁਰਾਸੀ ਦਾ ਸੰਤਾਪ ਹੰਢਾਇਆ ਸਿਰ ਤੇ, ਫਿਰ ਬੇਅੰਤ ਸਿੰਘ ਨੇ ਕਿੱਡਾ ਕਾਂਡ ਕੀਤਾ, ਸਾਰੇ ਨੌਜਵਾਨ ਫੜ ਫੜ ਕੇ ਉਸ ਇਲਾਕੇ ਦੇ ਮਾਰ ਦਿੱਤੇ। ਅੱਜ ਉਹ ਹੋਸ਼ ਵਿੱਚ ਆਏ ਨੇ, ਅੱਜ ਉਹ ਪਾਣੀ ਦੀ ਮਾਰ ਵਿੱਚ ਆ ਗਏ ਨੇ। ਕਿੱਡਾ ਭਿਆਨਕ ਸਮਾਂ ਚੱਲਦਾ ਹੋਏਗਾ। ਤੇ ਆਪਾਂ ਸਾਰੇ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਹਾਂ, ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਈਏ ਭਾਈ। ਇਹ ਆਫਤ ਤੇ ਲੰਘ ਜਾਵੇਗੀ, ਪਰ ਜਿਹੜੇ ਘਰੋਂ ਉਜੜੇ ਨੇ ਨਾ, ਉਹਨਾਂ ਨੂੰ ਸੈੱਟ ਹੋਣ ਲੱਗਿਆ ਫਿਰ ਬੜਾ ਟਾਈਮ ਲੱਗਦਾ। ਆਓ ਸਾਗਰ ਸਾਹਿਬ ਜੀ ਨੂੰ ਬੇਨਤੀ ਹੈ ਕੁਝ ਸਮਾਂ, ਕਿਉਂਕਿ ਦੇਖੋ ਭਾਵੇਂ ਆਪਾਂ ਸਾਰਾ ਪਰਿਵਾਰ ਹੀ ਬੈਠੇ ਹਾਂ, ਪਰ ਇਹ ਪਿਆਰ ਹੋਇਆ ਕਰਦਾ ਗੁਰੂ ਦੀ। ਮੈਨੂੰ ਸ਼ੌਂਕ ਹੈ ਵੀ ਸਾਰੇ ਹੀ ਕੀਰਤਨ ਦੀ ਹਾਜ਼ਰੀ ਭਰ ਕੇ ਜਾਣ, ਸਾਰਿਆਂ ਦਾ ਮਨ ਜਿਹੜਾ ਹੈ ਗਦਗਦ ਹੋਵੇ। ਸਾਡੇ ਸਤਿਕਾਰਯੋਗ ਬਾਪੂ ਗੁਰਤੇਜ ਸਿੰਘ ਜੀ ਉਹ ਵੀ ਬੈਠੇ ਨੇ, ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ ਜੇ ਕੇ ਆਰ ਚੈਨਲ ਦੀ ਜੋ ਸੇਵਾ ਕਰ ਰਹੇ ਨੇ ਜਾਂ ਚੈਨਲ ਨੂੰ ਚਲਾਉਂਦੇ ਨੇ, ਉਹਨਾਂ ਦੇ ਵੀ ਬਹੁਤ ਜ਼ਿਆਦੀਆਂ YouTube ਦੇ ਵੀਡੀਓ ਨੇ, ਉਹ ਵੀ ਥਾਂ ਬਰਥਾਂ ਸੰਗਤਾਂ ਨੂੰ ਸਮਝਾਉਂਦੇ ਨੇ।
ਇਹਨਾਂ ਦੇ ਪਰਿਵਾਰ ਵਿੱਚ ਵੀ ਬੜਾ ਗੁਰਸਿੱਖੀ ਦਾ ਮਾਣ ਹੈ, ਆਪ ਵੀ ਜੁੜੇ ਨੇ, ਹੋਰਾਂ ਨੂੰ ਵੀ ਜੋੜਦੇ ਨੇ। ਸੋ ਆਓ ਸਾਰਿਆਂ ਦਾ ਧੰਨਵਾਦ ਹੈ, ਸਾਰੇ ਜਣੇ ਆਪਾਂ ਰਲ ਕੇ ਮਹਾਂਪੁਰਖਾਂ ਦੀਆਂ ਯਾਦਾਂ ਵਿੱਚ ਜੁੜ ਬੈਠੇ ਹਾਂ। ਸੋ ਸਤਿਗੁਰੂ ਕਿਰਪਾ ਕਰਨ ਭਾਈ, ਇਸੇ ਤਰ੍ਹਾਂ ਹੀ ਘਰ ਘਰ ਵਿੱਚ ਸਾਧੂ ਹੋਣਾ ਚਾਹੀਦਾ ਹੈ, ਘਰ ਘਰ ਵਿੱਚ ਸੰਤ ਹੋਣਾ ਚਾਹੀਦਾ ਹੈ, ਘਰ ਘਰ ਵਿੱਚ ਰਾਗੀ ਹੋਣਾ ਚਾਹੀਦਾ ਹੈ, ਘਰ ਘਰ ਵਿੱਚ ਢਾਡੀ ਹੋਣਾ ਚਾਹੀਦਾ ਹੈ, ਘਰ ਘਰ ਵਿੱਚ ਗੁਰਦੁਆਰਾ ਹੋਣਾ ਚਾਹੀਦਾ ਹੈ, ਘਰ ਘਰ ਵਿੱਚ ਧਰਮਸਾਲ ਹੋਣੀ ਚਾਹੀਦੀ ਹੈ, ਤਾਂ ਜੋ ਸਾਡਾ ਸਾਰਾ ਸੰਸਾਰ ਹੀ ਲੇਖੇ ਵਿੱਚ ਲੱਗ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।